ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਨਵਾਂ ਸਾਲ ਦੋ ਹਜ਼ਾਰ ਪੱਚੀ ਆਰੰਭ ਹੋ ਗਿਆ ਤੇ ਸਾਲ ਦੇ ਪਹਿਲੇ ਦਿਨ ਤੋਂ ਹੀ ਤੁਹਾਨੂੰ ਨਵੀਆਂ ਨਵੀਆਂ ਖਬਰਾਂ, ਤੁਹਾਡੇ ਵਾਸਤੇ ਕੰਮ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਚੈਨਲਾਂ ਤੇ ਸੁਣਨ ਨੂੰ ਮਿਲ ਰਹੀਆਂ ਨੇ। ਸੋ ਮੈਂ ਅੱਜ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਬਹੁਤ ਹੀ ਤੁਹਾਡੇ ਵਾਸਤੇ, ਤੁਹਾਡੇ ਆਸ-ਪਾਸ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਬੇਟੀਆਂ ਨੇ, ਪੜ੍ਹੀਆਂ ਲਿਖੀਆਂ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ, ਚਾਹੇ ਉਹਨਾਂ ਦੀ ਸ਼ਾਦੀ ਹੋ ਚੁੱਕੀ ਹੈ ਜਾਂ ਨਹੀਂ ਹੋਈ ਹੈ, ਸੋ ਚਾਹੁੰਦੀਆਂ ਨੇ ਕੋਈ ਕੋਰਸ ਕੀਤਾ ਹੋਇਆ ਕੋਈ ਵਧੀਆ ਨੌਕਰੀ ਘਰ ਦੇ ਨੇੜੇ ਆਪਣੇ ਜ਼ਿਲ੍ਹੇ ਵਿੱਚ, ਪੰਜਾਬ ਦੇ ਵਿੱਚ ਮਿਲ ਜਾਵੇ, ਤਾਂ ਕਿ ਲੱਖਾਂ ਰੁਪਏ ਖਰਚ ਕਰਕੇ ਬੇਟੀਆਂ ਨੂੰ ਬਾਹਰ ਜਾ ਕੇ ਖੱਜਲ ਖੁਆਰ ਨਾ ਹੋਣਾ ਪਵੇ। ਸੋ ਇਸ ਗੱਲ ਦੀ ਹਰ ਕਿਸੇ ਨੂੰ ਉਡੀਕ ਰਹਿੰਦੀ ਹੈ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਕੰਮ ਕਰਦੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਨੇ ਚਾਹੇ ਬੈਂਕਾਂ ਨੇ, ਸੋ ਉਹਨਾਂ ਦੇ ਵਿੱਚ ਜਿਹੜੀਆਂ ਲੜਕੀਆਂ ਕੰਮ ਕਰਦੀਆਂ ਨੇ, ਸੋ ਉੱਥੇ ਸਾਨੂੰ ਵੀ ਕੰਮ ਮਿਲ ਜਾਵੇ। ਸੋ ਉਸ ਤਰ੍ਹਾਂ ਦੀ ਇੱਕ ਜ਼ਰੂਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਪੰਜਾਬ ਦੇ ਵਿੱਚ ਇਸ ਸਾਲ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਕਿ ਸਿਰਫ ਲੜਕੀਆਂ ਵਾਸਤੇ ਜਿਹੜਾ ਰੁਜ਼ਗਾਰ ਮੇਲਾ, ਮੈਗਾ ਜੌਬ ਫੇਅਰ ਲੱਗਣ ਜਾ ਰਿਹਾ, ਇਹ ਲੱਗ ਰਿਹਾ ਜੀ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਵਿੱਚ। ਤੁਸੀਂ ਸਾਰੀ ਵੀਡੀਓ ਵੇਖਿਓ, ਨੋਟ ਕਰ ਲਓ ਕਿਹੜੀਆਂ ਕਿਹੜੀਆਂ ਕੰਪਨੀਆਂ ਉੱਥੇ ਜੌਬ ਦੇਣ ਵਾਸਤੇ ਬੱਚਿਆਂ ਨੂੰ ਆ ਰਹੀਆਂ ਨੇ। ਸਪੈਸ਼ਲ ਇਹ ਜਿਹੜਾ ਮੇਲਾ ਸਿਰਫ ਲੇਡੀਜ਼ ਵਾਸਤੇ, ਸਿਰਫ ਲੜਕੀਆਂ ਵਾਸਤੇ ਲਗਾਇਆ ਜਾ ਰਿਹਾ। ਕਿਹਦੇ ਵੱਲੋਂ ਮੇਲਾ ਲੱਗ ਰਿਹਾ, ਕਿਵੇਂ ਇਹਦੇ ਵਿੱਚ ਆਪਾਂ ਰਜਿਸਟ੍ਰੇਸ਼ਨ ਕਰਨੀ ਹੈ, ਕਿੰਨੀ ਤਰੀਕ ਨੂੰ ਕਿੰਨੇ ਵਜੇ ਮੇਲੇ ਵਿੱਚ ਪਹੁੰਚਣਾ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਪੂਰੀ ਵੀਡੀਓ ਵੇਖਿਓ, ਵੀਡੀਓ ਚੰਗੀ ਲੱਗੇ ਲਾਈਕ ਜ਼ਰੂਰ ਕਰ ਦਿਓ, ਦੋਸਤਾਂ ਮਿੱਤਰਾਂ ਸ਼ੇਅਰ ਵੀ ਕਰਿਓ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਔਰ ਬੈਲ ਆਈਕਨ ਦਬਾ ਦਿਓ ਤਾਂ ਕਿ ਇਸੇ ਤਰ੍ਹਾਂ ਦੀ ਜ਼ਰੂਰੀ ਜਾਣਕਾਰੀ ਤੁਹਾਡੇ ਤੱਕ ਹੋਰ ਜਲਦੀ ਤੋਂ ਜਲਦੀ ਸਮੇਂ ਸਿਰ ਪਹੁੰਚ ਸਕੇ। ਸੋ ਜਾਣਕਾਰੀ ਸ਼ੁਰੂ ਕਰਦੇ ਹਾਂ ਕਿ ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਖਾਲਸਾ ਕਾਲਜ ਫਾਰ ਵੂਮੈਨ, ਉੱਥੇ ਜਿਹੜਾ ਜੌਬ ਫੇਅਰ ਰੁਜ਼ਗਾਰ ਮੇਲਾ ਲੱਗਣ ਵਾਸਤੇ ਜਾ ਰਿਹਾ ਹੈ, ਇਹ ਲੱਗ ਰਿਹਾ ਜੀ National Career Service, Industry Institute Interface and Placement Cell ਅਤੇ District Bureau of Employment and Enterprises Ludhiana ਦੇ ਵੱਲੋਂ। ਇਹਨਾਂ ਵੱਲੋਂ ਸਾਰੀਆਂ ਸੰਸਥਾਵਾਂ ਵੱਲੋਂ ਮਿਲ ਕੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ। ਸੋ ਇਹ ਜੌਬ ਮੇਲਾ ਲੱਗ ਰਿਹਾ ਹੈ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਨੂੰ। ਦੁਬਾਰਾ ਫਿਰ ਨੋਟ ਕਰ ਲਓ, ਚੌਵੀ ਜਨਵਰੀ ਦੋ ਹਜ਼ਾਰ ਪੱਚੀ ਵਾਲੇ ਦਿਨ ਸਾਢੇ ਨੌਂ ਵਜੇ ਸਵੇਰ ਸ਼ੁਰੂ ਹੋ ਜਾਏਗਾ ਇਹ ਮੇਲਾ। ਖਾਲਸਾ ਕਾਲਜ ਫਾਰ ਵੂਮੈਨ, ਰਾਣੀ ਝਾਂਸੀ ਰੋਡ, ਸਿਵਲ ਲਾਈਨਸ, ਲੁਧਿਆਣਾ ਦੇ ਵਿੱਚ ਲੱਗ ਰਿਹਾ। ਇਹ ਤੁਹਾਡੀ ਸਕਰੀਨ ਤੇ ਕਿਊ ਆਰ ਕੋਡ ਆ ਰਿਹਾ। ਤੁਸੀਂ ਇਸ ਕਿਊ ਆਰ ਕੋਡ ਤੋਂ ਸਕੈਨ ਕਰਕੇ ਆਪਣੀ ਜਿਹੜੀ ਰਜਿਸਟ੍ਰੇਸ਼ਨ ਆ, ਜਿਹੜੀਆਂ ਬੱਚੀਆਂ, ਜਿਹੜੀਆਂ ਲੜਕੀਆਂ ਕਰਾ ਸਕਦੀਆਂ ਨੇ। ਇਸ ਮੇਲੇ ਦੇ ਵਿੱਚ ਜਾਣ ਤੋਂ ਪਹਿਲਾਂ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਹੋ ਜਾਏ ਤਾਂ ਬਹੁਤ ਚੰਗੀ ਗੱਲ ਹੈ। ਤੁਸੀਂ ਉੱਥੇ ਜਾ ਕੇ ਵੀ ਕਰਵਾ ਸਕਦੇ ਹੋ। ਹੁਣ ਇਸ ਮੇਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਕੰਪਨੀਆਂ ਪਾਰਟੀਸਪੇਟ ਕਰ ਰਹੀਆਂ ਨੇ, ਉਹ ਤੁਸੀਂ ਨੋਟ ਕਰ ਲਓ। ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੀ ਭਾਰਤ ਦੀ ਸਭ ਤੋਂ ਵੱਡੀ ਸਰਕਾਰੀ ਸੈਕਟਰ ਦੀ ਬੈਂਕ ਹੈ, ਸਟੇਟ ਬੈਂਕ ਆਫ ਇੰਡੀਆ, ਉਸ ਤੋਂ ਬਾਅਦ ਆਈ ਸੀ ਆਈ ਸੀ ਆਈ ਬੈਂਕ, ਉਸ ਤੋਂ ਬਾਅਦ ਵਰਧਮਾਨ ਟੈਕਸਟਾਈਲ, ਮੈਕਡੋਨਲਡਸ, ਕੋਕਾ ਕੋਲਾ ਔਰ ਇਹਦੇ ਵਿੱਚ ਜੀਓ, ਪੀਵੀਆਰ, ਟਾਟਾ, ਕਿੱਟੀ ਬ੍ਰੈਡ ਕੰਪਨੀ ਜਿਹੜੀ ਹੈ ਲੁਧਿਆਣੇ ਦੀ, L I C Life Insurance Corporation of India, Kotak Mahindra Bank, Amazon, IndusInd Bank, N I I T, Flipkart, Aditya Birla Group ਤੇ ਬਿਰਲਾ ਲਾਈਫ, ਸਨ ਲਾਈਫ ਇੰਸ਼ੋਰੈਂਸ ਤੇ ਸਾਂਝ, K F C, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ। ਜੇ ਮੈਂ ਨਾਮ ਲਵਾਂਗਾ, ਵੀਡੀਓ ਬਹੁਤ ਲੰਬੀ ਹੋ ਜਾਏਗੀ। ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਆ ਉਹ ਉੱਥੇ ਜਾ ਕੇ ਮਿਲ ਜਾਏਗੀ। ਜਿਹੜੀਆਂ ਵੀ ਪੰਜਾਬ ਦੀਆਂ ਬੱਚੀਆਂ, ਤੁਹਾਡੇ ਘਰ ਕੋਈ ਬੇਟੀ ਹੈ, ਮੈਰਿਜ ਹੋ ਰੱਖੀ ਹੈ, ਤੁਹਾਡੀ ਨੂੰਹ ਹੈ ਔਰ ਤੁਹਾਡੇ ਆਂਢ ਗੁਆਂਢ, ਤੁਹਾਡੇ ਦੋਸਤਾਂ ਮਿੱਤਰਾਂ ਦੇ ਘਰ ਵਾਲੀ ਹੈ ਜਾਂ ਉਹਨਾਂ ਦੀ ਭੈਣ ਹੈ, ਉਹ ਜੌਬ ਕਰਨਾ ਚਾਹੁੰਦੀ ਹੈ, ਪੜ੍ਹੀ ਲਿਖੀ ਹੈ, ਕੋਈ ਕੋਰਸ ਕੀਤਾ ਹੋਇਆ, ਉਹਨਾਂ ਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਸੋ ਚੌਵੀ ਜਨਵਰੀ ਨੂੰ ਸਾਢੇ ਨੌਂ ਵਜੇ ਲੁਧਿਆਣੇ ਖਾਲਸਾ ਕਾਲਜ ਫਾਰ ਵੂਮੈਨ ਦੇ ਵਿੱਚ ਤੁਸੀਂ ਪਹੁੰਚ ਜਾਣਾ ਔਰ ਇਸ ਮੇਲੇ ਦਾ, ਰੁਜ਼ਗਾਰ ਮੇਲੇ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਜੀ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।